ਇਹ ਖੱਤਸਬਾਜ਼ਾ ਤਨਾ ਹੁੜਾ ਹੈ ਉਹ ਕਿਹਿਆ ਤਨਾ ਖੱਤਸਬਾਜ਼ਾ ਗਰਮ ਖੱਤਸਬਾਜ਼ਾ ਟੰਗ ਲੇ ਖੱਤਸਬਾਜ਼ਾ ਇਹ ਖਾਲੀ ਖੱਤਸਬਾਜ਼ਾ ਲੈ ਇੱਕ ਤੈ ਕੋ ਆ ਅੱਛਾ ਤਾਂ ਇਹ ਬਦਲ ਜੇ ਕਿ ਗੁਰਤਪਨਨੀ ਬੋਲਦੇ ਨਹੀਂ ਇਸ ਬੇਗਨ shear ਗਏ ਦੇਵੇ ਕਿ ਜੇ ਜੁਦੀ ਫੈਤਾ ਹਾਂ ਬੇਗਨ ਜ਼ਨਾਈ ਬਣ ਆਇਆ ਕਿ ਫੋਨ ਨੰਬਰ ਦੀ ਦਿੰਦੇ ਬੇਗਨ ਬਾਲਾ ਤਾਏ ਬਸ ਸੁਸਤ ਤਾਏ ਦੋ